ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੰਨੇ ਵੀ ਨੌਜਵਾਨ ਇਕੱਠੇ ਹੋਏ ਐ, ਭਾਵੇਂ ਵਾਲੀਬਾਲ ਦੀ ਗਰਾਊਂਡ ਹੈ, ਔਰ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਕਿ ਬਹੁਤ ਚਿਰ ਦੀ ਮੰਗ ਸੀ ਜਿਹੜੀ ਕਿ ਪਿੰਡ ਕੜਿਆਲ ਦੇ ਵਿੱਚ ਕਬੱਡੀ ਟੂਰਨਾਮੈਂਟ ਜਿਹੜਾ ਬੜੇ ਲੰਮੇ ਸਮੇਂ ਤੋਂ ਬੰਦ ਹੋਇਆ ਹੈ, ਉਸ ਕਬੱਡੀ ਟੂਰਨਾਮੈਂਟ ਨੂੰ ਚਲਾਉਣ ਦੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਮੇਰਾ ਛੋਟਾ ਵੀਰ ਸਪੀਕਰ ਸੇਖੋਂ, ਇਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ। ਇਹਨਾਂ ਨੇ ਵੀ ਆਖਿਆ ਵੀ ਆਪਾਂ ਕਬੱਡੀ ਟੂਰਨਾਮੈਂਟ ਕਰਵਾਈਏ, ਕਿਉਂਕਿ ਇਲਾਕੇ ਦੇ ਵਿੱਚ ਜਿੰਨੇ ਵੀ ਕਬੱਡੀ ਟੂਰਨਾਮੈਂਟ ਹੁੰਦੇ ਐ, ਅਕਸਰ ਸਪੀਕਰ ਸੇਖੋਂ ਜੀ ਨੂੰ ਇਨਵਾਈਟ ਕੀਤਾ ਜਾਂਦਾ ਹੈ, ਔਰ ਇਹਨਾਂ ਨੂੰ ਵੀ ਫੋਰਸ ਕੀਤਾ ਗਿਆ ਸੀ ਪਲੇਅਰਾਂ ਵੱਲੋਂ, ਔਰ ਕੁਝ ਸਾਡੇ ਵੀ ਜਿਹੜੀ ਦਿਲੀ ਤਮੰਨਾ ਸੀ ਵੀ ਕਬੱਡੀ ਖੇਡ ਮੇਲਾ ਕਰਵਾਈਏ। ਇਸ ਕਰਕੇ ਅੱਜ ਇਕੱਠੇ ਹੋਏ ਆ ਵੀ ਆਪਾਂ ਜਿਹੜਾ ਇਹ ਖੇਡ ਮੇਲਾ ਹੈ, ਆਉਣ ਵਾਲੀ ਪੱਚੀ ਛੱਬੀ ਮਾਰਚ ਦਾ ਦਿਨ ਜਿਹੜਾ ਪੱਕਾ ਰੱਖਿਆ ਗਿਆ ਹੈ, ਉਹਦੇ ਲਈ ਜਿਹੜੀ ਕਿ ਉਗਰਾਹੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਸਾਡਾ ਟੂਰਨਾਮੈਂਟ ਜੇ ਆਪਾਂ ਵੇਖੀਏ ਲਗਾਤਾਰ ਫੇਰ ਤਾਂ ਜੀ ਇਹ ਸਤਾਰ੍ਹਵਾਂ ਟੂਰਨਾਮੈਂਟ ਬਣਦਾ ਹੈ, ਪਰ ਨਵੇਂ ਸਿਰੇ ਸੱਚਖੰਡ ਵਾਸੀ ਸੰਤ ਬਾਬਾ ਪਾਲਾ ਸਿੰਘ ਜੀ ਦੀ ਯਾਦ ਦੇ ਵਿੱਚ ਸੰਤ ਬਾਬਾ ਪਵਨਦੀਪ ਜੀ ਉਹਨਾਂ ਦੀ ਰਹਿਨਮਾਈ ਦੇ ਹੇਠ ਆਪਾਂ ਇਹ ਖੇਡ ਮੇਲਾ ਕਰਵਾ ਰਹੇ ਹਾਂ। ਔਰ ਸਾਡੇ ਇਸ ਨਗਰ ਦੇ ਜਿੰਨੇ ਵੀ ਐਨ ਆਰ ਆਈ ਵੀਰ ਹੈ, ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਧੱਕਾ ਅਸੀਂ ਕਿਸੇ ਨਾਲ ਕਰਦੇ ਨਹੀਂ। ਪਹਿਲਾ ਖੇਡ ਮੇਲਾ ਹੋਣ ਕਰਕੇ ਸਾਡਾ ਤੁਸੀਂ ਸਾਥ ਜ਼ਰੂਰ ਦਿਓ। ਕੋਈ ਵੀਰ ਇਹ ਨਾ ਸੋਚੇ ਵੀ ਮੈਨੂੰ ਨਹੀਂ ਆਖਿਆ, ਮੈਨੂੰ ਨਹੀਂ ਆਖਿਆ। ਸਾਡਾ ਹੈਗਾ ਖੁੱਲ੍ਹਾ ਸੱਦਾ। ਸਾਡਾ ਇਹ ਖੇਡ ਮੇਲਾ ਹੈਗਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਸਾਡੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਸੋ ਬੇਨਤੀ ਹੈ ਬਾਈ ਜੀ, ਬਹੁਤ ਸਾਰੇ ਬੰਦਿਆਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ ਐਨ ਆਰ ਆਈ ਵੀਰ, ਕਿਉਂਕਿ ਆਪਾਂ ਕਬੱਡੀ ਓਪਨ ਰੱਖੀ ਹੈ ਜਿਹਦੇ ਵਿੱਚ ਤਿੰਨ ਪਲੇਅਰ ਜਿਹੜੇ ਬਾਹਰੋਂ ਹੁੰਦੇ ਹੈ। ਇੱਕ ਕਬੱਡੀ ਰੱਖੀ ਸੰਤਾਲੀ ਕਿਲੋ, ਜਿਹਦੇ ਵਿੱਚ ਇੱਕ ਬਾਹਰੋਂ ਹੈ। ਇੱਕ ਸਾਡੇ ਪਿੰਡ ਦੀ ਟੀਮ ਮੁੰਡਿਆਂ ਨੇ ਅਸੀਂ ਸੱਠ ਕਿਲੋ ਰੱਖੀ ਸੀ, ਮੁੰਡੇ ਕਹਿੰਦੇ ਨਹੀਂ ਬਾਹਠ ਕਿਲੋ, ਬਾਹਠ ਕਿਲੋ ਕਰੋ, ਬਾਹਠ, ਤੇ ਉਹਦੇ ਵਿੱਚ ਦੇਖਣਾ ਵੀ ਇੱਕ ਹੁੰਦਾ ਬਾਹਰੋਂ ਜਾਂ ਦੋ ਹੁੰਦਾ ਹੈ। ਇੱਕ ਆਪਾਂ ਵਾਲੀਬਾਲ ਦੇ ਮੁਕਾਬਲੇ ਕਰਵਾਉਣੇ ਆ ਕਿਉਂਕਿ ਪਿੰਡ ਦੀ ਟੀਮ ਹੈ, ਔਰ ਇੱਕ ਟਰਾਲੀ ਬੈਕ ਦੇ ਮੁਕਾਬਲੇ ਕਰਵਾਉਣੇ ਆ। ਉਸ ਸਬੰਧ ਦੇ ਵਿੱਚ ਆਪਾਂ ਪਿਛਲੇ ਦੋ ਤਿੰਨ ਦਿਨ ਤੋਂ ਇਕੱਠੇ ਹੋ ਰਹੇ ਆ। ਕੁਝ ਬੰਦੇ ਆਉਣੇ ਸੀ, ਰੁਝੇਵਿਆਂ ਕਰਕੇ ਨਹੀਂ ਆ ਸਕੇ। ਹੁਣ ਮੈਂ ਬੇਨਤੀ ਕਰੂੰਗਾ ਮੇਰੇ ਛੋਟੇ ਵੀਰ ਸਪੀਕਰ ਸੇਖੋਂ ਜੀ ਨੂੰ ਕਿ ਉਹ ਵੀ ਦੋ ਸ਼ਬਦ ਜਿਹੜੇ ਆਪਣੇ ਨਾਲ ਸਾਂਝੇ ਕਰਨ, ਜੋ ਉਹਨਾਂ ਦੇ ਥਰੂ ਵੀ ਮੈਸੇਜ ਜਿਹੜਾ ਦਿੱਤਾ ਜਾ ਸਕੇ। ਸੇਖੋਂ ਸਾਹਿਬ।
ਲਾ ਹੀ ਲੈਂਦੇ ਆ, ਕੱਟ ਕੇ ਲਾ ਲਾ, ਕੋਈ ਨਹੀਂ।